ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਕੀਤੀਆਂ ਜਾ ਰਹੀਆਂ, ਉੱਥੇ ਹੀ Congress ਦੀ ਹਾਈਕਮਾਂਡ ਵੱਲੋਂ ਵੀ ਪੰਜਾਬ ਦੇ ਵਿੱਚ ਚੋਣਾਂ ਨੂੰ ਲੈ ਕੇ ਵੱਡੇ ਜਿਹੜੇ ਫੇਰਬਦਲ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਹੈ। ਦੱਸਿਆ ਇਹ ਜਾ ਰਿਹਾ ਹੈ ਸਿਆਸੀ ਮਾਹਰਾਂ ਵੱਲੋਂ ਕਿ ਮੀਟਿੰਗਾਂ ਦਾ ਜਿਹੜਾ ਦੌਰ ਹੈ, ਉਹ ਪੰਜਾਬ ਦੀ ਸਿਆਸਤ ਨੂੰ ਲੈ ਕੇ ਜਾਰੀ ਹੈ, ਜਿਸ ਦੇ ਵਿੱਚ ਪਾਰਟੀ ਦੇ ਵੱਡੇ ਲੀਡਰਾਂ ਨੂੰ ਜਿਹੜੀਆਂ ਜ਼ਿੰਮੇਵਾਰੀਆਂ ਉਹ ਸੌਂਪਣ ਦੀਆਂ ਜਿਹੜੀਆਂ ਰਣਨੀਤੀਆਂ ਉਹ ਤੈਅ ਕੀਤੀਆਂ ਜਾ ਰਹੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਕਿਹੜੇ ਚਿਹਰੇ ਨੂੰ ਅੱਗੇ ਰੱਖ ਕੇ ਪਾਰਟੀ ਨੇ ਆਪਣੀ ਜਿਹੜੀ ਹੈ ਰਾਜਨੀਤੀ ਦੇ ਵਿੱਚ ਫੇਰਬਦਲ ਕਰਨੇ ਹੈ ਔਰ ਕੰਪੇਨ ਦਾ ਹਿੱਸਾ ਜਿਹੜਾ ਉਹ ਕਿਹੜੇ ਸਟਾਰ ਪ੍ਰਚਾਰਕਾਂ ਨੂੰ ਬਣਾਉਣਾ ਹੈ, ਇਸ ਦੇ ਉੱਪਰ ਵੀ ਰਣਨੀਤੀਆਂ ਜਿਹੜੀਆਂ ਉਹ ਤੈਅ ਕੀਤੀਆਂ ਜਾ ਰਹੀਆਂ। ਬੇਸ਼ੱਕ ਸਿੱਧੂ ਜੋੜੇ ਦੇ ਉੱਪਰ ਅਜੇ ਤੱਕ Congress ਵਰਕਿੰਗ ਕਮੇਟੀ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਫੈਸਲਾ ਹੈ ਉਹ ਨਹੀਂ ਲਿਆ ਗਿਆ। ਬੇਸ਼ੱਕ ਦੱਸਿਆ ਜਾ ਰਿਹਾ ਕਿ ਚਰਚਾ ਜ਼ਰੂਰ ਹੋਈ ਹੈ, ਪਰ ਅਜੇ ਫੈਸਲਾ ਜਿਹੜਾ ਅਗਲੇ ਆਉਣ ਵਾਲੇ ਸਮੇਂ ਦੇ ਉੱਪਰ ਛੱਡ ਦਿੱਤਾ ਗਿਆ ਹੈ। ਵੱਡੇ ਚਿਹਰਿਆਂ ਦੇ ਉੱਪਰ ਕਾਫੀ ਜ਼ਿਆਦਾ ਖੁੱਲ੍ਹੀ ਚਰਚਾ ਹੋਈ ਹੈ ਹਾਈਕਮਾਂਡ ਦੇ ਵਿੱਚ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਚਿਹਰੇ ਸਿਆਸਤ ਦੇ ਵਿੱਚ ਦੂਸਰੀਆਂ ਪਾਰਟੀਆਂ ਨੂੰ ਵਧੀਆ ਜਿਹੜੀ ਹੈ ਟੱਕਰ ਦੇ ਸਕਦੇ ਹੈ ਜਾਂ ਕਹਿ ਸਕਦੇ ਹਾਂ ਕਿ ਪਾਰਟੀ ਦੀ ਵਧੀਆ ਤਰੀਕੇ ਦੇ ਨਾਲ ਅਗਵਾਈ ਜਿਹੜੀ ਹੈ ਉਹ ਕਰ ਸਕਦੇ ਹੈ। ਇਸ ਦੇ ਨਾਲ ਹੀ ਜਿਹੜੇ ਭਾਜਪਾ ਜੋ ਕੇਂਦਰ ਸਰਕਾਰ ਦੇ ਵਿੱਚ ਕੇਂਦਰ ਸਰਕਾਰ ਹੈ, ਉਸਨੇ ਬਹੁਤ ਸਾਰੇ ਜਿਹੜੇ ਫੈਸਲੇ ਲਏ ਨੇ, ਉਹਨਾਂ ਨੂੰ ਵੀ ਲੋਕਾਂ ਦੇ ਸਾਹਮਣੇ ਰੱਖਣ ਦੇ ਲਈ ਜਿਹੜੀ ਰਣਨੀਤੀ ਉਹ ਬਣਾਈ ਗਈ ਹੈ। ਖਾਸ ਕਰਕੇ ਜਿਵੇਂ ਹੁਣੇ-ਹੁਣੇ ਮਨਰੇਗਾ ਸਕੀਮ ਜਿਹੜੀ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ, ਉਸ ਨੂੰ ਲੈ ਕੇ ਕਾਫੀ ਫੇਰਬਦਲ ਜਿਹੜੇ ਨੇ ਉਹ ਭਾਜਪਾ ਸਰਕਾਰ ਵੱਲੋਂ ਕੀਤੇ ਗਏ ਨੇ, ਜਿਸ ਨੂੰ ਲੈ ਕੇ ਵੀ ਉਸ ਮੁਹਿੰਮ ਨੂੰ ਲੈ ਕੇ Rahul Gandhi ਵੱਲੋਂ ਜੋ ਐਲਾਨ ਕੀਤਾ ਗਿਆ ਹੈ, ਜੋ ਬਿਆਨ ਦਿੱਤੇ ਗਏ ਹੈ, ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਉਹਦੇ ਬਾਰੇ 'ਚ ਕਾਂਗਰਸੀ ਆਗੂ Rahul Gandhi ਨੇ ਜਿਸ ਤਰ੍ਹਾਂ ਮਨਰੇਗਾ ਬਚਾਓ ਮੁਹਿੰਮ ਛੇੜਨ ਦੀ ਗੱਲ ਕਹੀ ਹੈ, ਉਸ ਤੋਂ ਇਹੀ ਸਪਸ਼ਟ ਹੁੰਦਾ ਹੈ ਕਿ ਉਹ ਮੁੜ ਇੱਕ ਅਜਿਹੇ ਮੁੱਦੇ ਨੂੰ ਤੂਲ ਦੇਣ ਜਾ ਰਹੇ ਹਨ ਜਿਸ ਨਾਲ ਉਹਨਾਂ ਨੂੰ ਤੇ Congress ਨੂੰ ਸ਼ਾਇਦ ਕੁਝ ਸਿਆਸੀ ਜਾਂ ਚੋਣ ਲਾਭ ਮਿਲ ਸਕੇ। ਇਹ ਪਹਿਲੀ ਵਾਰ ਨਹੀਂ ਹੈ ਜਦ Rahul Gandhi ਕਿਸੇ ਅਜਿਹੇ ਮੁੱਦੇ ਨੂੰ ਛੇੜਨ ਜਾ ਰਹੇ ਹੈ ਜਿਸ 'ਚ ਜਨਤਾ ਦਾ ਧਿਆਨ ਖਿੱਚਣ ਦੀ ਸਮਰੱਥਾ ਘੱਟ ਦਿਖਾਈ ਦੇ ਰਹੀ ਹੈ। ਇਹ ਸਹੀ ਹੈ ਕਿ ਮਨਰੇਗਾ ਦਾ ਸਿਰਫ ਨਾਮ ਬਦਲਿਆ ਗਿਆ ਹੈ, ਬਲਕਿ ਉਸ ਦੀਆਂ ਕਈ ਵਿਵਸਥਾਵਾਂ ਵੀ ਬਦਲ ਦਿੱਤੀਆਂ ਗਈਆਂ, ਉਹ ਵੀ ਕੁਝ ਇਸ ਤਰ੍ਹਾਂ ਕਿ ਕਾਨੂੰਨ ਰੂਪੀ ਇਹ ਯੋਜਨਾ ਇੱਕ ਤਰ੍ਹਾਂ ਨਾਲ ਨਵੀਂ ਯੋਜਨਾ ਬਣ ਗਈ ਹੈ। ਪਰ ਇਸ ਦੇ ਆਧਾਰ ਤੇ ਅਜਿਹੇ ਕਿਸੇ ਨਤੀਜੇ ਤੇ ਪੁੱਜਣਾ ਸਹੀ ਨਹੀਂ ਕਿ ਪੇਂਡੂ ਤੇ ਰੁਜ਼ਗਾਰ ਗਰੰਟੀ ਦੇ ਇਸ ਕਾਨੂੰਨ ਨੂੰ ਖਤਮ ਕਰਕੇ ਗਰੀਬਾਂ ਦੇ ਹੱਕਾਂ ਤੇ ਜਿਹੜਾ ਹਮਲਾ ਕੀਤਾ ਜਾ ਰਿਹਾ ਹੈ।
ਇਹਦੇ ਵਿੱਚ ਬੇਸ਼ੱਕ ਤਰੁੱਟੀਆਂ ਬਹੁਤ ਜ਼ਿਆਦੀਆਂ ਪਾਈਆਂ ਗਈਆਂ ਸਨ, ਕਿਉਂਕਿ ਸਭ ਤੋਂ ਵੱਡੀ ਗੱਲ ਭ੍ਰਿਸ਼ਟਾਚਾਰ ਦੇ ਜਿਹੜੇ ਦੋਸ਼ ਸੀ ਉਹ ਲੱਗ ਰਹੇ ਸਨ, ਜਿਸ ਨੂੰ ਲੈ ਕੇ ਸੋਧ ਜ਼ਰੂਰ ਜ਼ਰੂਰ ਕੀਤੀ ਗਈ ਹੈ, ਪਰ Congress ਪਾਰਟੀ ਵੱਲੋਂ ਇਸ ਦਾ ਨਾਮ ਜਿਹੜਾ ਉਹ ਬਦਲਣ ਦੇ ਉੱਪਰ ਜ਼ਿਆਦਾ ਇਤਰਾਜ਼ ਹੈ ਕਿ ਇਸ ਦਾ ਜਿਹੜਾ ਨਾਮ ਸੀ ਉਹ ਮਹਾਤਮਾ ਗਾਂਧੀ ਮਨਰੇਗਾ ਸਕੀਮ ਸੀਗਾ, ਮਹਾਤਮਾ ਗਾਂਧੀ ਰੁਜ਼ਗਾਰ ਗਰੰਟੀ ਕਾਨੂੰਨ। ਉਹ ਕਿਹਾ ਗਿਆ ਹੈ ਕਿ ਇਸ ਦਾ ਨਾਮ ਬਦਲਣ ਪਿੱਛੇ ਹੀ ਇਹ ਸਭ ਕੁਝ ਜਿਹੜਾ ਉਹ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇੱਕ ਜਿਹੜੀ ਮਨਰੇਗਾ ਬਚਾਓ ਮੁਹਿੰਮ ਜਿਹੜੀ ਹੈ ਉਹ Rahul Gandhi ਸ਼ੁਰੂ ਕਰਨ ਜਾ ਰਹੇ ਆਉਣ ਵਾਲੇ ਦਿਨਾਂ ਦੇ ਵਿੱਚ। ਉਹਨਾਂ ਨੇ ਕਿਹਾ ਕਿ ਜੋ ਨਵੀਂ ਯੋਜਨਾ ਬਣੀ ਹੈ JVBG Ram ਜੀ ਦੇ ਤਹਿਤ ਕੰਮ ਦੇ ਦਿਨ 100 ਤੋਂ 125 ਜ਼ਰੂਰ ਕੀਤੇ ਜਾ ਰਹੇ ਹੈ, ਪਰ ਇਸ ਯੋਜਨਾ ਦੇ ਕੰਮ ਵੱਧ ਪਾਰਦਰਸ਼ੀ ਢੰਗ ਨਾਲ ਕਰਾਉਣ ਦੇ ਜਿਹੜੇ ਉਪਾਅ ਕੀਤੇ ਜਾ ਰਹੇ ਹੈ, ਉਹਨਾਂ ਬਾਰੇ ਇਸ ਦੇ ਵਿੱਚ ਅਜੇ ਤੱਕ ਕੋਈ ਵੀ ਜਿਹੜਾ ਹੈ ਖੁੱਲ੍ਹ ਕੇ ਸਰਕਾਰ ਵੱਲੋਂ ਨਹੀਂ ਦੱਸਿਆ ਗਿਆ। ਜੇਕਰ ਪਾਰਦਰਸ਼ਤਾ ਨਹੀਂ ਹੋਏਗੀ ਤਾਂ ਫਿਰ ਭ੍ਰਿਸ਼ਟਾਚਾਰ ਉਸੇ ਤਰ੍ਹਾਂ ਹੀ ਇਹਦੇ ਵਿੱਚ ਵੀ ਜਿਵੇਂ ਪਹਿਲਾਂ ਜਾਰੀ ਹੈ ਉਸੇ ਤਰ੍ਹਾਂ ਹੀ ਜਾਏਗਾ। ਉਹਨਾਂ ਨੇ ਕਿਹਾ ਕਿ ਇਸ ਯੋਜਨਾ ਦੇ ਤਹਿਤ ਸਰਕਾਰ ਕਹਿ ਰਹੀ ਹੈ ਕਿ ਇਸ ਯੋਜਨਾ ਦੇ ਤਹਿਤ ਪੇਂਡੂ ਖੇਤਰਾਂ 'ਚ ਪੁਖਤਾ ਬੁਨਿਆਦੀ ਢਾਂਚੇ ਦਾ ਵੀ ਨਿਰਮਾਣ ਕਰਾਇਆ ਜਾਏਗਾ ਤੇ ਕੇਂਦਰ ਦੇ ਪੱਧਰ ਤੇ ਉਸ ਦੀ ਨਿਗਰਾਨੀ ਵਧਾਈ ਜਾਏਗੀ। ਭਾਵ ਕਿ ਹੋਰ ਬਹੁਤ ਸਾਰੇ ਲੋਕਾਂ ਨੂੰ ਇਸ ਦੇ ਵਿੱਚ ਜਿਹੜਾ ਰੁਜ਼ਗਾਰ ਮਿਲੇਗਾ, ਕਿਉਂਕਿ ਅਬਜ਼ਰਵਰ ਵਗੈਰਾ ਜਿਹੜੇ ਇਹਦੇ 'ਚ ਹੋਰ ਨਿਯੁਕਤ ਕੀਤੇ ਜਾਣਗੇ ਜੋ ਸਮੇਂ-ਸਮੇਂ ਤੇ ਇਸ ਦੀ ਚੱਲ ਰਹੀ ਕਾਰਗੁਜ਼ਾਰੀ ਨੂੰ ਦੇਖਦੇ ਰਹਿਣਗੇ। ਪਰ ਇਹਦੇ ਵਿੱਚ Congress ਪਾਰਟੀ ਵੱਲੋਂ ਇਹ ਜ਼ਰੂਰ ਸਵਾਲ ਉਠਾਏ ਜਾਂਦੇ ਹੈ ਕਿ ਜੇਕਰ ਇਹ ਇਸੇ ਤਰੀਕੇ ਨਾਲ ਲਾਗੂ ਹੁੰਦੀ ਹੈ ਤਾਂ ਬਹੁਤ ਸਾਰੇ ਜਿਹੜੇ ਪੇਂਡੂ ਗਰੀਬ ਲੋਕ ਹੈ ਉਹਨਾਂ ਦੇ ਹੱਕ ਦੇ ਉੱਪਰ ਜਿਹੜਾ ਹੈ ਉਹ ਡਾਕਾ ਦੱਸਿਆ ਗਿਆ ਹੈ। ਕਹਿਣ ਦਾ ਭਾਵ ਕਿ ਉਹਨਾਂ ਨੇ ਕਿਹਾ ਕਿ ਜਦੋਂ ਇਹ ਸਕੀਮ ਲਾਗੂ ਹੋ ਜਾਂਦੀ ਹੈ ਤਾਂ ਬਹੁਤ ਸਾਰੇ ਜਿਹੜੇ ਲੋਕ ਹੈ ਉਹਨਾਂ ਨੂੰ ਜਿਹੜਾ ਰੁਜ਼ਗਾਰ ਹੈ ਉਹ ਘੱਟ ਜਾਏਗਾ, ਜਿਸ ਨੂੰ ਲੈ ਕੇ ਇਸ ਮਨਰੇਗਾ ਸਕੀਮ ਦੇ ਤਹਿਤ ਮੁਹਿੰਮ ਜਿਹੜੀ ਹੈ ਉਹ Congress ਪਾਰਟੀ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਕੀਤੀ ਜਾਏਗੀ। ਧੰਨਵਾਦ।